ਇਹਨੂੰ ਪੁਰਾ ਸੁਵਾਰਤਾ ਨਾ ਕਹਿ ਕੇ ਇੱਕ ਸਿੱਖ ਦੇ ਮੰਦਿਰ ਬਲਬਲੇ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਦਾ ਦੇਸ਼ ਯਾਦ ਹੋਇਆ ਇੱਕ ਐਸੀ ਘਟਨਾ ਵਾਪਰੀ ਜੀ ਨੇ ਸਿੱਖਾਂ ਦੇ ਦਿਲ ਤੇ ਬਹੁਤ ਵੱਡਾ ਦਰਦ ਦਿੱਤਾ ਤੇ ਸਾਰੇ ਮਾਨਵਤਾ ਦੇ ਭਲਾ ਸੋਚਣ ਵਾਲੇ ਲੋਕਾਂ ਦੇ ਮਨ ਤੇ ਬੜਾ ਵੱਡਾ ਅਸਰ ਹੋਇਆ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਉਹ ਬੇਅਦਬੀ ਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੋਰੀ ਕੀਤਾ ਗਿਆ। ਉੱਥੇ ਫਿਰ ਪੋਸਟਰ ਲਾਏ ਗਏ। ਬਈ ਤੁਹਾਡਾ ਅਸੀਂ ਤੁਹਾਡੇ ਗੁਰੂ ਨੂੰ ਅਸੀਂ ਚੋਰਾ ਕੇ ਲੈ ਚੱਲੇ ਆ। ਫਿਰ ਉੱਥੇ ਇਹ ਐਲਾਨ ਕੀਤਾ ਗਿਆ ਕਿ ਅਸੀਂ ਤੁਹਾਡੇ ਗੁਰੂ ਦੇ ਜਿਹੜੇ ਅੰਗ ਹੈ ਪਵਿੱਤਰ ਅੰਗ ਹੈ ਉਹ ਅਸੀਂ ਗਲੀਆਂ ਵਿੱਚ ਖਿਲਾਰ ਰਹੇ ਆ। ਤੇ ਹੋਰ ਵੀ ਉਸ ਤੋਂ ਬਾਅਦ ਕਈ ਬੇਅਦਬੀਆਂ ਦਾ ਦੌਰ ਆਇਆ ਜਿਹਦੇ ਲਈ ਸਿੱਖਾਂ ਦੇ ਮਨ 'ਚ ਵੱਡਾ ਰੋਸ ਸੀ। ਸਰਕਾਰ ਅਕਾਲੀ ਦਲ ਦੀ ਸੀ ਮੇਰਾ ਅੱਜ ਦਾ ਕਹਿਣ ਦਾ ਮਤਲਬ ਕਿਸੇ ਅਕਾਲੀ ਸਰਕਾਰ ਜਾਂ ਅਕਾਲੀ ਲੀਡਰ ਦੀ ਤਰਫਦਾਰੀ ਕਰਨਾ ਨਹੀਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਬਾਗੀ ਅਕਾਲੀਆਂ ਨੇ ਹਕਾਲਤਖ ਸਾਹਿਬ ਤੇ ਚਿੱਠੀ ਦਿੱਤੀ ਆ ਦੋਸ਼ ਪੱਤਰ ਦਿੱਤਾ ਤੇ ਉਸ ਦੋਸ਼ ਪੱਤਰ ਨੂੰ ਹਕਾਲਤਖ ਸਾਹਿਬ ਦੇ ਜਰਦੇਦਾਰ ਸਾਹਿਬ ਨੇ ਉਸ ਦੇ ਜਵਾਬ ਦੇ ਵਿੱਚ ਉਹਨਾਂ ਤੋਂ ਜਵਾਬ ਲਿਆ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਹੁੰਦਾ ਕੀ ਨਹੀਂ ਹੁੰਦਾ ਮੈਂ ਕਿਸੇ ਦੀ ਕਬਰ ਦੇ ਵਿੱਚ ਨਹੀਂ ਪੈਣਾ ਪਰ ਇੱਕ ਗੱਲ ਮੈਂ ਸਮਝਣਾ ਕਿ ਜਦੋਂ ਇੱਕ ਸਿੱਖ ਆ ਜਿਹੜਾ ਉਹ ਸਿੱਖ ਦੇ ਮੰਨ ਦਾ ਦਰਦ ਕਿੱਡਾ ਵੱਡਾ ਅੱਜ ਕੀ ਹੋ ਰਿਹਾ ਅੱਜ ਇਹਨਾਂ ਸਾਰੀਆਂ ਗੱਲਾਂ ਦਾ ਦੋਸ਼ੀ ਇੱਕ ਪ੍ਰਦੀਪ ਕਲੇਰ ਨਾਂ ਦਾ ਬੰਦਾ ਜਿਹੜਾ ਕਿ ਪਹਿਲਾਂ ਭਾਜਪੀ ਦੀ ਬੋਖਲ ਵਿੱਚ ਬਿਠਾ ਜੁੜਿਆ ਰਿਹਾ ਉਸ ਤੋਂ ਬਾਅਦ ਅੱਜ ਉਹ ਉਹਨਾਂ ਦੇ ਫੜੇ ਜਾਣ ਤੋਂ ਬਾਅਦ ਜਦ ਰੋਣਾ ਪੈ ਗਿਆ ਫੋਟੋਆਂ ਆ ਗਈਆਂ ਤਾਂ ਫਿਰ ਇਸ ਪੰਜਾਬ ਸਰਕਾਰ ਦੇ ਜਿਹੜਾ ਪੁਲਿਸ ਤੰਤਰ ਆ ਉਹਦਾ ਵਾਦਾ ਮਾਫ ਬਣ ਗਿਆ ਜਾਂ ਨਹੀਂ ਬਣ ਗਿਆ ਗੱਲਾਂ ਇਹ ਪਹੁੰਚ ਰਹੀਆਂ 2 ਮਹੀਨੇ ਤੋਂ ਬਾਅਦ ਉਹ ਬਾਹਰ ਆ ਗਿਆ ਤੇ ਅੱਜ ਉਹੋ ਸਿੱਖਾਂ ਨੂੰ ਚੜਾ ਰਿਆ ਅੱਜ ਉਹ ਸਿੱਖਾਂ ਦੇ ਸਾਹਮਣੇ ਭੰਗੜਾ ਪਾ ਰਿਆ ਕੀ ਮੈਂ ਜਿਹੜਾ ਦੋਸ਼ੀ ਆ ਤੇ ਮੈਂ ਦੱਸਦਾ ਕਿ ਕੀ ਹੋਇਆ ਮੈਨੂੰ ਇਹ ਸਭ ਤੋਂ ਪਹਿਲੀ ਤੇ ਗੱਲ ਇਹ ਆ ਕਿ ਜਿਹੜਾ ਕੁਝ ਉਹ ਬੋਲ ਰਿਹਾ ਉਹ ਕਿਸੇ ਦਾ ਬੁਲਾਇਆ ਬੋਲਦਾ ਬੋਲੇ ਕੋਈ ਗੱਲ ਨਹੀਂ ਪਰ ਕੀ ਉਹਨੇ ਨਵੀਂ ਗੱਲ ਕਿਹੜੀ ਕਹਤੀ ਜਿਹੜੇ ਦੋਸ਼ ਪਹਿਲਾਂ ਦੇ ਲੱਗੇ ਆ ਉਸ ਸਮੇਂ ਦੀ ਅਕਾਲੀ ਸਰਕਾਰ ਤੇ ਉਹੀ ਦੋਸ਼ ਇਹਨੇ ਦੱਸੇ ਆ ਪਰ ਮੈਨੂੰ ਗਿਲਾ ਇਸ ਗੱਲ ਦਾ ਆ ਕਿ ਆ ਜਿੰਨਾ ਸਿੱਖ ਆਵਾਮ ਆ ਕੀ ਇਹ ਸਿੱਖ ਬਾਣਦੇ ਅੰਦਰੋਂ ਆਪਣੇ ਗੁਰੂ ਦਾ ਸਤਕਾਰ ਤੇ ਉਹ ਅਣਖ ਮਰ ਗਈ ਆ ਮੈਨੂੰ ਬੜਾ ਇਸ ਗੱਲ ਦਾ ਰੰਜ ਹੋਇਆ ਮੈਂ ਮੈਂ ਕਹਿ ਰਿਹਾ ਵੀ ਮੈਂ ਆਪਣੇ ਆਪ ਦੇ ਵਿੱਚ ਬਹੁਤ ਜਿਆਦਾ ਇਸ ਗੱਲ ਦੀ ਦੁੱਖ ਹੈ ਕਿ ਆਪਣੇ ਆਪ ਨੂੰ ਵੱਡੇ ਵੱਡੇ ਅਕਾਲੀ ਕਹਿਣ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਅਕਾਲੀ ਦਲ ਦੇ ਵਾਰਿਸ ਆ ਤੇ ਅਕਾਲੀ ਦਲ ਨੂੰ ਅਸੀਂ ਸੁਧਾਰਨਾ ਮੈਂ ਬੜੇ ਸਤਕਾਰ ਦਾ ਨਾਮ ਲੈ ਰਿਹਾ ਵਡਾਲਾ ਸਾਹਿਬ ਦਾ ਬਡਾਲਾ ਸਾਹਿਬ ਦੇ ਬਾਪ ਨਾਲ ਮੇਰਾ ਬੜਾ ਚੰਗਾ ਪਿਆਰ ਰਿਹਾ ਮੈਨੂੰ ਤਾਂ ਬਹੁਤ ਸਤਿਕਾਰ ਕਰਦਾ ਚਾਹੇ ਉਹ ਕਾਲੀ ਦਲ ਚ ਨਹੀਂ ਵੀ ਸੀ ਰਹੇ ਉਦੋਂ ਵੀ ਮੈਂ ਸਤਿਕਾਰ ਕਰਦਾ ਸੀ ਅੱਜ ਵੀ ਮੈਂ ਆਨਲਾਈਨ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਮੇਰੇ ਮਨ ਚ ਅੱਜ ਵੀ ਹੈ ਕਿ ਸਾਡੇ ਨਾਲੋਂ ਬਹੁਤ ਉੱਪਰ ਬਡਾਲਾ ਸਾਹਿਬ ਦੇ ਮਨ ਚ ਕੌਮ ਪ੍ਰਸਤੀ ਹੈਗੀ ਆ ਪਰ ਮੈਨੂੰ ਆ ਦੇਖਣ ਤੋਂ ਬਾਅਦ ਮੈਨੂੰ ਬੜਾ ਅਫਸੋਸ ਹੋਇਆ ਕਿ ਬੇਅਦਬੀ ਦਾ ਦੋਸ਼ੀ ਜਿਹੜਾ ਲਲਕਾਰ ਕੇ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਮੈਂ ਕੀਤੀ ਆ ਅੱਜ ਇਹਨਾਂ ਦਾ ਉਹ ਹੀਰੋ ਬਣ ਗਿਆ ਅੱਜ ਉਹਨੂੰ ਧਰਵਾਦ ਕਰ ਰਹੇ ਨੇ ਕੀ ਬਹੁਤ ਚੰਗਾ ਜੀ ਕਲੇਰ ਸਾਹਿਬ ਤੁਸੀਂ ਆ ਜਿਹੜੇ ਫੈਸਲੇ ਕੀਤੇ ਆ ਬੜੇ ਚੰਗੇ ਜਾਣਕਾਰੀ ਦਿੱਤੀ ਆ ਤੇ ਉਹਦੇ ਕੋ ਨੂੰ ਕੋਟ ਕਰ ਰਹੇ ਨੇ ਅਖਬਾਰਾਂ ਦੇ ਵਿੱਚ ਖਬਰਾਂ ਨੇ ਕਿਸ ਕਿਸ ਜ਼ਮੀਰ ਨਾਲ ਤੁਸੀਂ ਇਹ ਗੱਲ ਕਰ ਰਹੇ ਹੋ ਕੀ ਕੀ ਤੁਹਾਡਾ ਇਹ ਫਰਜ਼ ਨਹੀਂ ਸੀ ਤੁਹਾਨੂੰ ਇਹ ਦੇਖਦਿਆਂ ਤੁਹਾਡੇ ਅੱਖਾਂ 'ਚ ਲਹੂ ਚੜਨਾ ਚਾਹੀਦਾ ਸੀ ਜਿਹੜੇ ਬੰਦਿਆਂ ਨੂੰ ਤੁਸੀਂ ਕਹਿੰਦੇ ਹੋ ਸਰਕਾਰਾਂ ਦੇ ਸਰਕਾਰ ਲੀਡਰਾਂ ਦੇ ਉਹ ਮਾਮਲਾ ਕਾਲਤਖਸਾਬ ਕੋਲਿਆ ਕੀ ਤੁਸੀਂ ਕਾਲਤਖਸਾਬ ਨੂੰ ਕਿੰਨਾ ਸਤਕਾਰ ਨਹੀਂ ਦਿੰਦੇ ਕੀ ਆਸ ਨਹੀਂ ਹੈਗੀ ਕਾਲਤਖਸਾਬ ਕੋਲ ਜਾ ਕੇ ਤੁਸੀਂ ਇਸ ਗੱਲ ਦਾ ਜਵਾਬ ਮੰਗਦੇ ਹੋ ਤੇ ਉਹਨਾਂ ਦੇ ਜਵਾਬ ਦੀ ਡੀਕ ਕਰੋ ਤੇ ਤੁਸੀਂ ਪ੍ਰਦੀਪ ਕਲੇਰ ਜਿਹੜਾ ਸਭ ਤੋਂ ਵੱਡਾ ਦੋਸ਼ੀ ਆ ਜਿਨੇ ਸਭ ਤੋਂ ਮਾਰਾਤ ਘਰਾਉਣਾ ਕੰਮ ਕੀਤਾ ਉਹ ਕਹਿੰਦਾ ਮੈਂ ਕੀਤਾ 6 ਕੇਸ ਦਰਜ ਨੇ ਅ ਮੈਂ ਅਖਬਾਰ ਦੀ ਕਟਕ ਦੱਸਦਾ ਇਹਦੇ ਵਿੱਚ 5 ਕੇਸ ਜਿਹੜੇ ਗੁਰੂ ਸਾਹਿਬ ਦੀ ਬਿਆਦਵੀ ਨਾਲ ਸੰਬੰਧਿਤ ਦਰਜ ਨੇ ਔਨ ਔਨ ਰਿਕਾਰਡ ਆ ਇਹ ਗੱਲ ਤੇ ਅੱਜ ਸਾਡੇ ਇਹਨਾਂ ਲੋਕਾਂ ਦਾ ਇਹਨਾਂ ਸਿੱਖਾਂ ਦਾ ਉਹ ਮਸੀਹਾ ਬਣ ਗਿਆ ਕਹਿੰਦਾ ਜੀ ਸਾਡਾ ਪਾਰ ਤਾਰਾ ਹੁਣ ਪ੍ਰਦੀਪ ਕਲੇਰ ਕਰੇਗਾ ਕੁਸਤਾ ਸ਼ਰਮ ਕਰੋ ਜੋ ਅੱਜ ਦੇ ਤੁਹਾਡੇ ਹਾਲਾਤ ਬਣ ਗਏ ਸਿੱਖੀ ਵੇਖਣਗੇ ਇਤਿਹਾਸ ਕੀ ਕਹੇਗਾ ਕਿ ਜਿਸ ਨੇ ਬੇਅਦਬੀ ਕੀਤੀ ਜਿਹਨੇ ਸਾਰਾ ਮਾਮਲਾ ਖੜਾ ਕੀਤਾ ਉਸ ਨੂੰ ਤੁਸੀਂ ਸਨਮਾਨ ਕਰ ਰਹੇ ਹੋ ਮੈਨੂੰ ਸਿਰਫ ਕਹਿਣਾ ਚਾਹਣਾ ਕਿ ਜਿੰਨੇ ਤੁਸੀਂ ਗਿਰ ਚੁੱਕੇ ਹੋ ਅੱਜ ਇਹ ਤੁਸੀਂ ਜਿਹੜੇ ਲੋਕ ਕਹਿੰਦੇ ਹੋ ਕਿ ਸੀ ਅਕਾਲੀ ਦਲ ਨੂੰ ਕਿਹਨਾ ਸਹੀ ਕਰਨਾ ਚਾਹੁੰਦੇ ਆ ਤੁਸੀਂ ਪ੍ਰਦੀਪ ਕਲੇਰ ਨੂੰ ਪ੍ਰਧਾਨ ਬਣਾਓ ਤਾਂ ਕਿ ਤੁਹਾਡਾ ਤਾਰਨ ਹਰ ਬਣ ਸਕੇ ਚਾਹੀਦਾ ਕੀ ਸੀ ਕਿ ਜਿਹੜੀਆਂ ਸਰਕਾਰਾਂ ਦੀ ਇਹ ਕਰਤੂਤ ਆ ਜਿਹਦੇ ਕਰਕੇ ਉਹ ਬਾਹਰ ਫਿਰ ਰਿਆ ਜਿਹਦੇ ਕਰਕੇ ਉਹ ਅੱਜ ਤੁਹਾਡੇ ਆਲੇ ਦੁਆਲੇ ਗੰਦ ਨਾਉਂਗਾ ਫਿਰਦਾ ਤੁਹਾਨੂੰ ਮੂੰਹ ਚੜਾ ਰਿਆ ਸਿੱਖਾਂ ਨੂੰ ਸ਼ਰਮਿੰਦਗੀ ਆ ਇਸ ਗੱਲ ਦੀ ਕਿੱਥੇ ਗਈ ਸਾਡੀ ਅਣ ਜਿੱਥੇ ਗੁਰੂ ਦੀ ਗੱਲ ਕਰਦੇ ਸੀ ਗੁਰ ਕੀ ਨਿੰਦਾ ਸੁਣੇਲਾ ਕਾਰ ਭੇਡ ਕਰੇ ਸੰਗਰਪਾਨ ਉਹ ਕਿੱਥੇ ਚਲੀ ਗਈ ਮੈਂ ਦੱਸਣਾ ਚਾਹੁੰਦਾ ਕਿ ਅੱਜ ਫਰਜ਼ ਸਾਡਾ ਇਹ ਬਣਦਾ ਸੀ ਕਿ ਜਿਹੜਾ ਗੱਲਾਂ ਇਹ ਲਲਕਾਰੇ ਮਾਰ ਰਿਹਾ ਸਭ ਤੋਂ ਪਹਿਲਾਂ ਸਰਕਾਰ ਨੂੰ ਇਸ ਗੱਲ ਜਗਾਉਦੇ ਸਰਕਾਰ ਦੇ ਲਈ ਇਸ ਗੱਲ ਦੀ ਆਵਾਜ਼ ਠੋਂਦੇ ਕਿ ਇਸ ਨੂੰ ਫੜੋ ਤੇ ਫੜ ਕੇ ਨੂੰ ਅੰਦਰ ਕਰੋ ਸਜ਼ਾ ਦਿਓ ਸਿੱਖ ਕੌਮ ਨੇ ਆਪਣੀਆਂ ਰਵਾਇਤਾਂ ਮੁਤਾਬਕ ਇਹੋ ਜਿਹੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਪਰ ਤੁਸੀਂ ਉਹਨੂੰ ਫਿਰੋ ਬਣਾ ਰਹੇ ਹੋ ਅੱਜ ਉਹਦੀਆਂ ਗੱਲਾਂ ਨੂੰ ਕੋਟ ਕਰ ਰਹੇ ਹੋ ਦੱਸੋ ਕੀ ਵੱਖਰਾ ਕਹਤਾ ਉਹਨੂੰ ਇਹਦਾ ਮਤਲਬ ਜਿਹੜੀ ਤੁਸੀਂ ਚਿੱਠੀ ਪਹਿਲਾਂ ਅਕਾਲ ਤਖਤ ਸਾਹਿਬ ਦਿੱਤੀ ਆ ਉਹ ਚਿੱਠੀ ਉਹ ਦੁਬਾਰਾ ਮੈਂਡ ਕਰਾਓ ਉਦ ਕੋਟਬਾਓ ਕਿ ਪ੍ਰਦੀਪ ਕਲੇਰ ਸਾਹਿਬ ਨੇ ਸਾਡੇ ਤੇ ਬਹੁਤ ਵੱਡਾ ਆਸ਼ਾਨ ਕੀਤਾ ਸਾਡੇ ਤੇ ਕਿਰਪਾ ਕੀਤੀ ਸਾਨੂੰ ਇਹ ਜਾਣਕਾਰੀ ਦਿੱਤੀ ਤੇ ਕਿਨ ਜਹਦਰ ਸਾਹਿਬ ਇਹ ਹੋਰ ਗੱਲਾਂ ਜੀ ਚਮਾ ਕਰੋ ਹੱਦ ਹੋ ਗਈ ਹੈ ਐਡੀ ਸ਼ਰਮਨਾਕ ਗੱਲ ਹੈ ਸ਼ਰਮਿੰਦੇ ਆ ਅਸੀਂ ਇਸ ਗੱਲ ਤੇ ਕਿ ਆਪਣੇ ਆਪ ਨੂੰ ਸਿੱਖ ਹੋਣ ਵਾਲੇ ਕੋਈ ਹੋਰ ਬੰਦਾ ਕਰੇ ਕਿਸੇ ਹੋਰ ਕੌਮ ਦਾ ਕਰੇ ਕਿਸੇ ਵੱਖਰੇ ਧਰਮ ਦਾ ਕਰੇ ਕਿ ਆ ਕੁਲਦੀਪ ਸਿੰਘ ਬਡਾਲਾ ਜਿਹੜਾ ਜਿਹੜਾ ਆਪਣੇ ਆਪ ਨੂੰ ਮਹਾਨ ਸਿੱਖ ਸਮਝਦਾ ਮੈਂ ਕਦਰ ਕਰਦਾ ਅੱਜ ਵੀ ਕਰਦਾ ਗੁਰਪ੍ਰਤਾਪ ਸਿੰਘ ਬਟਾਲਾ ਇਹਨਾਂ ਨੂੰ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਇਹਦਾ ਜਵਾਬ ਦੇਣਾ ਚਾਹੀਦਾ ਅੱਜ ਮੈਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਸ਼ਰੋਣੀ ਗੁਰਦਰਾ ਪ੍ਰਬੰਧ ਕਮੇਟੀ ਦਾ ਸੇਵਾਦਾਰ ਹਾਂ ਪਰ ਮੇਰਾ ਅੱਜ ਇੱਥੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਾ ਮੇਰੇ ਮਨ ਦਾ ਬਲਬਲਾ ਇੱਕ ਸਿੱਖ ਹੋਣ ਦੇ ਨਾਤੇ ਇਹ ਬਹੁਤ ਮਾੜੀ ਗੱਲ ਆ ਸਿੱਖ ਇਤਿਹਾਸ ਦੇ ਵਿੱਚ ਐਡੀ ਮਾੜੀ ਗੱਲ ਆ ਕਿ ਐਡਾ ਮਾੜਾਪਨ ਆ ਜਾਇਆ ਕਿ ਇੱਕ ਗੁਰੂ ਗ੍ਰੰਥ ਸਾਹਿਬ ਦੀ ਦੋਸ਼ੀ ਦਾ ਕਾਰਨ ਸਭ ਤੋਂ ਮੁੱਢ ਜਿਹਨੇ ਚਲਾਇਆ ਉਸ ਬੰਦੇ ਨੂੰ ਲੈ ਕੇ ਅਸੀਂ ਸਨਮਾਨ ਦੇ ਰਹੇ ਹਾਂ ਉਹ ਇਹਨਾਂ ਦਾ ਹੀਰੋ ਆ ਉਹ ਇਹਨਾਂ ਦਾ ਰਾਹ ਦਸਰਾ ਉਹ ਇਹਨਾਂ ਦਾ ਮਾਰਗਦਰਸ਼ਕ ਆ ਕਿ ਬਹੁਤ ਧੰਨਵਾਦ ਜੀ ਤੁਹਾਡਾ ਸਵਾਲ ਪੁੱਛ ਰਹੇ ਹੋ ਤੁਸੀਂ ਸਵਾਲ ਅਕਾਲ ਤਖਤ ਸਾਹਿਬ ਨੂੰ ਕਰ ਚੁੱਕੇ ਹੋ ਤੇ ਅਕਾਲ ਤਖਤ ਸਾਹਿਬ ਕੀ ਫੈਸਲਾ ਕਰਦਾ ਦਰੋ ਡਰੋ ਡਰੋ ਅਕਾਲ ਤਖਤ ਦੇ ਦਾ ਛੇਵੇਂ ਪਾਤਸ਼ਾਹ ਦੀ ਉਸ ਸ਼ਕਤੀ ਦੇ ਭੈ ਤੋਂ ਡਰੋ ਜਿਹੜਾ ਇੱਥੇ ਜਿਹੋ ਜੀ ਮਨਸ਼ਾ ਨਾਲ ਆਊਗਾ ਕੋਡਸ ਪ੍ਰਾਪਤ ਹੋਊਗਾ ਮੈਂ ਇੱਥੇ ਕਿਸੇ ਨੂੰ ਬਰੀ ਕਰਨ ਲਈ ਕਿਸੇ ਨੂੰ ਅਗਿਨਾ ਉਹਦੀ ਹਮਾਇਤ ਕਰਨ ਵਾਸਤੇ ਨਹੀਂ ਆਇਆ ਪਰ ਮੈਂ ਇੱਕ ਸਿੱਖ ਹੋਣ ਦੇ ਨਾਤੇ ਆਇਆ ਜਿਹੜਾ ਕੁਝ ਤੁਸੀਂ ਆ ਕਰਮ ਕਰ ਰਹੇ ਹੋ ਇਹ ਕਰਮ ਤੁਹਾਨੂੰ ਜ਼ਿੰਦਗੀ 'ਚ ਸਭ ਤੋਂ ਕਾਲਾ ਕਰਨਾ ਵਾ ਤੁਹਾਡਾ ਮੈਂ ਨਹੀਂ ਕਹਦਾ ਕਿ ਮੈਂ ਬਹੁਤ ਮਹਾਨ ਸਿੱਖ ਹੋਵਾਂਗਾ ਮੈਂ ਤਾਂ ਇੱਕ ਛੋਟਾ ਜਿਹਾ ਸੇਵਾਦਾਰਾਂ ਝਾੜੂ ਬਰਦਾਰ ਹਾਂ ਪਰ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ ਮੈਂ ਆਵਾਮ ਨੂੰ ਇਹ ਗੱਲ ਦੱਸਣੀ ਚਾਹਣਾ ਕਿ ਇਹ ਜਿਹੜਾ ਕੁਝ ਹੋ ਰਿਹਾ ਤੁਸੀਂ ਦੇਖੋ ਇਹਨੂੰ ਇਸ ਨੂੰ ਪਰਚੋ ਕਿ ਇੱਕ ਵਿਅਕਤੀ ਨਾਲ ਜਿਹੜਾ ਵੀ ਤੁਹਾਡਾ ਰਾਸੀ ਵਿਰੋਧੀ ਆ ਉਸ ਨੂੰ ਮਾਰਨ ਵਾਸਤੇ ਅੱਜ ਤੁਸੀਂ ਬੇਅਦਮੀ ਦੇ ਸਭ ਤੋਂ ਵੱਡੇ ਦੋਸ਼ੀ ਨੂੰ ਤੁਸੀਂ ਸਨਮਾਨ ਦੇ ਰਹੇ ਹੋ ਮੈਂ ਫਿਰ ਕਹਿਣਾ ਉਹਨੂੰ ਕਾਹਨੂੰ ਜਿਹੜੇ ਚੰਗਾ ਅਫਸਰ ਤੁਸੀਂ ਬਣਾਉਣ ਜਾ ਰਹੇ ਹੋ ਉਹਦਾ ਪ੍ਰਧਾਨ ਬਣਾ ਲਓ ਇਹ ਅੱਜ ਮੇਰੇ ਮਨ ਦੇ ਬਲਬਲੇ ਸੀ ਕਿ ਸ਼ੈ ਦਿੱਤੀ ਜਾ ਰਹੀ ਹੈ ਕਿਦ ਰੱਖ ਕੇ ਸਾਜ਼ਿਸ਼ ਕੀਤੀ ਜਾ ਰਹੀ ਹੈ ਤੇ ਸ਼ੈ ਸਰਕਾਰਾਂ ਦੀ ਮੈਂ ਕਹਿੰਦਾ ਮੈਨੂੰ ਹਰਾਨੀ ਇਸ ਗੱਲ ਦੀ ਭਾਜਪਾ ਇਹ ਕੰਮ ਕਰ ਰਹੀ ਆ ਉਹਦਾ ਕੰਮ ਹੈ ਉਹ ਕਹਿੰਦਾ ਮੈਂ ਸਿੱਖਾਂ ਨੂੰ ਚੌਥੀ ਕਰਨੀ ਆ ਸਿੱਖਾਂ ਦੀ ਲੀਡਰਸ਼ਿਪ ਨੂੰ ਖਤਮ ਕਰਨਾ ਆਕਾਲ ਤਖਤ ਸਾਹਿਬ ਦੀ ਉਸ ਸਰਵਉੱਚਾਂ ਨੂੰ ਚੈਲੰਜ ਕਰਾਉਣਾ ਕਾਂਗਰਸ ਕਹਿੰਦੀ ਆ ਮੈਂ ਟਾਇਆ ਆਕਾਲ ਤਖਤ ਸਾਹਿਬ ਅਸੀਂ ਇਸੇ ਨੀਤੀ ਤੇ ਚੱਲਾਂਗੇ ਉਹ ਇਥੋਂ ਦੀ ਮੌਜੂਦਾ ਸਰਕਾਰ ਇਹ ਗੱਲ ਕਹਿੰਦੀ ਆ ਪਰ ਹੈਰਾਨੀ ਇਸ ਗੱਲ ਦੀ ਕਿ ਉਹਨਾਂ ਤਿੰਨਾਂ ਪਾਰਟੀਆਂ ਦੀਆਂ ਨੇ ਤਿੰਨੇ ਪਾਰਟੀਆਂ ਸਿੱਖ ਕੌਮ ਨੂੰ ਮਾਰਨਾ ਚਾਹੁੰਦੀਆਂ ਨੇ ਲੀਡਰਲੈਸ ਕਰਨਾ ਚਾਹੁੰਦੀਆਂ ਨੇ ਆਕਾਲ ਤਖਤ ਸਾਹਿਬ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਉਹਨਾਂ ਦੀ ਬੋਲੀ ਤੁਸੀਂ ਬੋਲ ਰਹੇ ਹੋ ਆਪਣੇ ਆਪ ਨੂੰ ਵੱਡੇ ਆਕਾਲੀ ਕਹੋ ਰਹੇ ਹੋ ਦੋਵੇਂ ਕੰਮ ਹੋਣ ਵਾਲੀ ਗੱਲ ਹੈ ਗਰੇਲ ਸਾਹਿਬ ਜਿਸ ਤਰ੍ਹਾਂ ਇਹ ਮਾਮਲਾ ਸ੍ਰੀ ਕਾਲਤਖਸਾਂ ਨੂੰ ਕੇ ਪਹੁੰਚਿਆ ਦੋਵਾਂ ਧਿਰਾਂ ਨੂੰ ਸੰਜਮ ਰੱਖਣ ਦੀ ਲੋੜ ਨਹੀਂ ਇਸ ਮਸਲੇ ਤੇ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਜੀ ਇਹਦਾ ਮਰਜ਼ੀ ਤੁਹਾਨੂੰ ਕਾਲਤਖਸਾਂ ਤੇ ਕੋਈ ਕੋਈ ਉਹਦਾ ਸਦਾ ਸਤਕਾਰ ਨਹੀਂ ਕਰੋ ਵਿਸ਼ਵਾਸ ਹੀ ਨਹੀਂ ਨਹੀਂ ਦੋਵੇਂ ਧਿਰਾਂ ਨੂੰ ਇੰਜ਼ਾਮਬਾਜ਼ੀ ਨਹੀਂ ਦੂਜੀ ਤਰ੍ਹਾਂ ਮੈਂ ਨਹੀਂ ਮੈਂ ਕਿਸੇ ਦੀ ਤਰਫਦਾਰੀ ਨਹੀਂ ਕਰਨ ਲਈ ਬੈਠਾ ਹਾਂ ਪਰ ਮੈਂ ਇਹ ਗੱਲ ਕਰਦਾ ਕਿ ਜਿੰਨਾਂ ਨੂੰ ਤੁਸੀਂ ਪੱਤਰ ਦਿੱਤਾ ਉਹਨਾਂ ਨੇ ਸੱਦਾ ਦਿੱਤਾ ਉਹਨੇ ਜਵਾਬ ਦੇਤਾ ਉਹ ਜਵਾਬ ਚ ਜਵਾਬ ਇੱਕ ਇਤਿਹਾਸ ਦਾ ਪੰਨਾ ਬਣ ਗਿਆ ਜਿਹੜਾ ਕਦੇ ਲੁਕਿਆ ਰਹਿ ਨਹੀਂ ਸਕਦਾ ਉਹਦੇ ਲਈ ਤੁਸੀਂ ਸਵਾਲ ਕੀਤੇ ਠੀਕ ਆ ਮੈਨੂੰ ਇਸ ਗੱਲ ਦਾ ਕੋਈ ਮਸਲਾ ਨਹੀਂ ਪਰ ਤੁਸੀਂ ਇਹੋ ਜਿਹੇ ਲੋਕਾਂ ਨੂੰ ਤੁਸੀਂ ਆਪਣਾ ਆਪਣਾ ਹੀਰੋ ਬਣਾ ਰਹੇ ਜਿਹਨੇ ਸਭ ਤੋਂ ਘਣੀ ਕੰਮ ਕੀਤਾ ਕਿਸੇ ਖਣ ਏਡਾ ਗਰਗ ਗਿਆ ਉਹਦੀ ਅੱਖ ਮਰ ਗਈ ਆਪਣੇ ਗੁਰੂ ਪ੍ਰਤੀ ਉਹਦਾ ਸਮਰਪਣ ਖਤਮ ਹੋ ਗਿਆ ਇਹ ਲੋਕ ਕੀ ਉਵਾਇ ਕਰਨਗੇ ਇਹ ਬਹੁਤ ਵੱਡਾ ਸਵਾਲ ਆ ਮੈਂ ਸੰਗਤ ਨੂੰ ਅਪੀਲ ਕਰਦਾ ਮੈਂ ਇੱਕ ਨਿਮਾਣਾ ਸੇਵਕ ਹੋਣ ਦੇ ਨਾਤੇ ਅਪੀਲ ਕਰਦਾ ਕੀ ਇਸ ਗੱਲ ਦਾ ਅਸਲੀ ਅਰਥ ਸਮਝੋ ਕਿ ਇੰਨੇ ਅਸੀਂ ਗਿਰ ਗਏ ਰਾਜਨੀਤੀ ਦੀ ਦਲਦਲ ਵਿੱਚ ਇੰਨੇ ਫਸ ਗਏ ਕਿ ਅਸੀਂ ਰਾਜਨੀਤਿਕ ਵਿਰੋਧੀਆਂ ਨੂੰ ਮਾਰਨ ਵਾਸਤੇ ਅਸੀਂ ਆਪਣਾ ਆਕਾ ਆਪਣਾ ਹੀਰੋ ਉਹ ਬਣਾ ਲਿਆ ਜਿਹੜੇ ਬਿਆਜ਼ਮੀ ਕਰਨ ਵਾਲੇ ਨੇ ਇਹ ਡੇਰਾ ਸਰਸਾ ਸਾਹ ਦੇ ਚੇਲੇ ਈੜਿਆ ਨਾਟਕ ਕਰ ਰਹੇ ਨੇ ਸਰਕਾਰਾਂ ਨੂੰ ਬੁਲਾ ਰਹੀਆਂ ਨੇ ਬੜਿਆ ਪਾਠ ਬੋਲ ਰਹੇ ਆ ਉਹ ਪਰ ਅੱਜ ਅਸੀਂ ਇਸ ਗੱਲ ਦਾ ਖਿਆਲ ਨਹੀਂ ਕਰ ਰਹੇ ਕਿ ਅਸੀਂ ਜਿਹੜਾ ਕੁਝ ਕਰ ਰਹੇ ਹਾਂ ਇਕ ਕੌਮ ਸਾਨੂੰ ਸਵਾਲ ਪੁੱਛੇਗੀ ਸੋ ਮੇਰੇ ਵਿਚਾਰ ਸੀ ਮੇਰੇ ਵਿਚਾਰਾਂ ਤੇ ਜਜ਼ਬਾਤ ਥੋੜੇ ਜਿਹਾ ਬਣ ਗਏ ਹੋਣਗੇ ਪਰ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਪਰ ਇਹ ਮੇਰੇ ਦਿਲ ਦਾ ਦਰਦ ਆ ਜਿਹੜਾ ਮੈਂ ਤੁਹਾਨੂੰ ਨਾਲ ਇੱਕ ਛੋਟਾ ਜਿਹਾ ਸਵਾਲ ਆ ਜਿਸ ਦਾ ਤੁਹਾਡੀ ਬੇਦਨਾ ਸਾਡੇ ਵੀ ਮਨ ਦੀ ਬੇਦਨਾ ਹੋਊਗੀ ਪ੍ਰਦੀਪ ਕਲੇਰ ਨੇ ਜਿਹੜੇ ਇਲਜ਼ਾਮ ਲਗਾਏ ਨੇ ਸਰਦਾਰ ਸੁਖਬੀਰ ਸਿੰਘ ਬਾਦੂਤੇ ਡੇਰੇ ਜਾਨ ਦੇ ਉਨੇ ਸ਼ਰੀਆਮ ਕਿਹਾ ਕਿ 2012 ਦੀਆਂ ਚੋਣਾਂ 'ਚ ਅਸੀਂ ਉਹਨਾਂ ਦੀ ਮਦਦ ਕੀਤੀ ਬੀਬਾ ਅਰ ਸਿੰਘ ਗਤਕੌਰ ਦੀ ਬਟਿੰਡੇ ਦੀ ਮਦਦ ਕੀਤੀ ਸਰਦਾਰ ਸੁਖੀ ਸਿੰਘ ਬਾਦਲ ਨੂੰ ਐਮਪੀ ਬਣਨ ਵਿੱਚ ਅਸੀਂ ਯੋਗਦਾਨ ਪਾਇਆ ਬੀਜੇਪੀ ਵੱਲੋਂ ਉਹਦਾ ਸਪਸ਼ਟੀਕਰਨ ਅਕਾਲੀ ਦਲ ਕਿਉਂ ਨਹੀਂ ਦਿੰਦੇ ਮੈਨੂੰ ਇਹ ਦੱਸੋ ਮੈਂ ਤੁਹਾਡੀ ਚਰਨਜੀਤ ਸਿੰਘ ਜੀ ਗੱਲ ਨੂੰ ਇਹ ਕਰ ਵੱਢੀ ਕਰਨਾ ਚਾਹੁੰਦਾ ਕਿ ਹੁਣ ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਕਿ ਐਸੀ ਮਾਨਸਿਕਾ ਦਾ ਬੰਦਾ ਤੁਸੀਂ ਉਹਨੂੰ ਵਜਨ ਦੇ ਰਹੇ ਹੋ ਤੁਸੀਂ ਉਹਨੂੰ ਸਲਮਾਨ ਦੇ ਰਹੇ ਹੋ ਉਹ ਵੀ ਇਹ ਕਿਹੜੇ ਬਰੇ ਬਰੇ ਉਸ ਦੇ ਉਸ ਦੇ ਕਹੇ ਨੂੰ ਤੁਸੀਂ ਸਵਾਲ ਬਣਾ ਰਹੇ ਹੋ ਜਿਹੜੇ ਕਾਲਤਖਸਰ ਸਾਹਿਬ ਤੇ ਆਉਣਾ ਹੈ ਕਿ ਕਾਲਤਖਸਰ ਸਾਹਿਬ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਪਿਛਲੇ ਸਮੇਂ 'ਚ ਫੋਟੋਆਂ ਨੇ ਜਾਰੀ ਨੇ ਜਾਂਦੇ ਰਹੇ ਉਸ ਤੋਂ ਬਾਅਦ ਜਿਹੜੀਆਂ ਚੋਣਾਂ ਦੇ ਵਿੱਚ ਤੁਸੀਂ ਦੇਖੋ ਕਿ ਜਦੋਂ ਕਾਲਤਖਸਰ ਸਾਹਿਬ ਨੇ ਤਲਬ ਕੀਤੇ ਸੀ ਅ ਕਾਲੀ ਦਲ ਦੇ ਜਿਹੜੇ ਤੇ ਕਾਂਗਰਸ ਦੇ ਜਿਹੜੇ ਲੋਕ ਜਿਹੜੇ ਖੜੇ ਸੀ ਇਲੈਕਸ਼ਨ 'ਚ ਉਹਨਾਂ ਦੇ ਵਿੱਚ ਇਹਨਾਂ ਨੂੰ ਕਿਉਂ ਨਹੀਂ ਸੀ ਬੁਲਾਇਆ ਜਦੋਂ ਕੋਈ ਇਹਨਾਂ ਨੇ ਕਿਉਂ ਨਹੀਂ ਕਿਹਾ ਇਦਾ ਮਤਲਬ ਇਹਨਾਂ ਦਾ ਨਮੈਦਾ ਮੈਂ ਫੇਰ ਕਹਿੰਦਾ ਮੈਂ ਫੇਰ ਨਹੀਂ ਤਰਫਦਾਰੀ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੀ ਕਰਦਾ ਇਹ ਜਿਹੜਾ ਕੁਝ ਹੋਇਆ ਸੀ ਉਹ ਸਾਰਾ ਕੁਝ ਸਾਹਮਣੇ ਸੀ ਪਰ ਅੱਜ ਪ੍ਰਦੀਪ ਕਲੇਰ ਦੇ ਕਹਿਣ ਤੇ ਤੁਸੀਂ ਉਹਦੇ ਸੱਚ ਨੂੰ ਮੰਨ ਕੇ ਤੁਸੀਂ ਲੋਕਾਂ ਦੇ ਵਿੱਚ ਇਹ ਜਿਹੜੀ ਗੱਲ ਕਰਨ ਜਾ ਰਹੇ ਹੋ ਇਲਜ਼ਾਮ ਕਲੇਰ ਨੂੰ ਪਾਦੇ ਕਰ ਦਈਏ ਮੈਂ ਕਹਿੰਦਾ ਇਹ ਗਿਆਨੀ ਗੁਰਮਖ ਸਿੰਘ ਲਗਾਤੇ ਹੈ ਮੇਰੀ ਗੱਲ ਨਹੀਂ ਗਿਆਨੀ ਗੁਰਮਖ ਸਿੰਘ ਕਹਿੰਦੇ ਮੈਂ ਚਰਜੀ ਸਿੰਘ ਦੀ ਇਹੋ ਹੀ ਗੱਲ ਕਰਦਾ ਕਿ ਜਿਹੜਾ ਜਿਹੜਾ ਦੋਸ਼ ਪੱਤਰ ਆ ਉਹ ਚ ਵੀ ਇਹੀ ਗੱਲਾਂ ਨੇ ਇਹਦੀ ਕਿਹੜੀ ਗੱਲ ਨਵੀਂ ਕਰਤੀ ਹਾਂ ਗਰੇਵਾਲ ਸਾਹਿਬ ਅਬਾ ਬਾਤ ਕਰਦੇ ਆਂ ਜੀ ਬਾਈ ਕਹਿੰਦੇ ਕੈਨੀ ਗੁਰਮਤ ਸਿੰਘ ਨੂੰ ਇਥੋਂ ਬਾਹਰ ਕੱਢਣਾ ਉਹ ਰਖਣਾ ਵਿਚਾਰ ਜੀ ਅੱਜ ਦੇ ਗੱਲ ਨੂੰ ਅੱਜ ਦੀ ਗੱਲ ਨੂੰ ਰਲ ਗੱਲਾਂ ਕਰੋ ਮੇਰੀ ਆ ਕਰਤੂਤਾਂ ਦਾ ਲੋਕਾਂ ਨੇ ਕੀਤੀ ਆ ਇਹ ਅਸੀਂ ਲੋਕਾਂ ਚ ਲਿਆਉਣਾ ਚਾਹੁੰਦੇ ਆ ਤੁਹਾਡੇ ਨੇ ਬਹੁਤ ਸਾਰਾ ਸਮਾਂ ਨਾ ਭਾਵੇਂ ਤੁਸੀਂ ਸਾਰੀ ਰਾਤੀ ਮੇਰੇ ਨਾਲ ਗੱਲ ਕਰਦੇ ਗੱਲ ਇਸ ਨੂੰ ਚੁੱਕਵਾਂਗੇ ਮੁਕਤ ਦੋਸ਼ੀ ਆ ਕਿਸੇ ਮਾਵੜੇ ਦੇ ਵਿੱਚ ਉਹਦੀਆਂ ਇੰਨੇ ਦੋਸ਼ਾਂ ਨੂੰ ਇੰਨਾ ਗੰਭੀਰ ਤੱਕ ਕਿਉਂ ਦਿੱਤੀ ਜਾ ਰਹੀ ਹੈ ਮੈਂ ਤਾਂ ਉਹੀ ਕਹਿ ਰਹਿੰਦਾ ਜੀ ਅਸੀਂ ਅਸੀਂ ਇੰਨੇ ਕਿ ਇੰਨੇ ਕਿ ਹਲਕੀ ਗਿਰ ਗਏ ਆ ਕਿ ਅਸੀਂ ਉਹਨਾਂ ਨੂੰ ਆਪਣਾ ਹੀਰੋ ਬਣਾ ਰਹੇ ਹਾਂ ਉਹਨਾਂ ਦੇ ਦਿੱਤੇ ਕਟੇਸ਼ਨਾਂ ਨੂੰ ਅਸੀਂ ਲੋਕਾਂ ਵਿੱਚ ਲਾ ਕੇ ਜਾ ਰਹੇ ਤੇ ਸਵਾਲ ਪੁੱਛ ਰਹੇ ਬਹੁਤ ਅਨੁਵਾਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ